ਅੱਜ ਮਨਾਉਣੀ ਦੀਵਾਲੀ ਕਿ ਕੱਲ?
आज ही है।
ਆਪ ਅੱਜ ਮਨਾ ਰਹੇ ਹੋ, ਤੁਸੀਂ ਕਿੱਦਾਂ ਮਨਾ ਰਹੇ ਹੋ?
ਅਸੀਂ ਕੱਲ ਮਨਾਏਂਗੇ।
ਕੱਲ।
वाले हैं दिवाली हम आज ही मना रहे हैं, ठीक।
ਆਪ ਅੱਜ ਮਨਾ ਰਹੇ ਹੋ?
हम लोग का छठ पूजा का टाइम है ना, तो आज शुभ दिन है।
ਤੁਸੀਂ ਦੀਵਾਲੀ ਕਿੱਦਣ ਮਨਾ ਰਹੇ ਹੋ? ਅੱਜ ਮਨਾ ਰਹੇ ਕਿ ਕੱਲ ਮਨਾ ਰਹੇ ਹੋ?
कल मना रही हूँ।
ਲੋਕੀ ਬੜੇ ਕਨਫਿਊਜ਼ ਆਈ ਕਿ ਦੀਵਾਲੀ ਅੱਜ ਮਨਾਉਣੀ ਕਿ ਕੱਲ ਮਨਾਉਣੀ ਹੈ। ਤੁਸੀਂ ਕਿੱਦਣ ਮਨਾ ਰਹੇ ਹੋ ਦੀਵਾਲੀ?
ਅਸੀਂ ਦੀਵਾਲੀ ਮਨਾਈ ਦੀ ਨਹੀਂ।
ਬਾਈ, ਕੋਈ ਕਹਿੰਦਾ ਦੀਵਾਲੀ ਅੱਜ ਆ, ਕੋਈ ਕਹਿੰਦਾ ਕੱਲ ਆ। ਤੁਸੀਂ ਕਿੱਦਣ ਮਨਾਉਣੀ ਦੀਵਾਲੀ?
ਦੋਨੋਂ ਦਿਨ ਮਨਾ ਲੈਣੀ ਭਾਈ ਆਪਾਂ ਤਾਂ।
ਅਗਲੇ ਸਾਲ ਬਣਾਵਾਂਗੇ।
ਅਗਲੇ ਸਾਲ? ਇਸ ਸਾਲ ਕੀ ਹੈ?
ਇਹ ਸਾਲ ਮਨ ਨਹੀਂ ਕਰਦਾ ਯਾਰ।
ਸਰ, ਦੀਵਾਲੀ ਹੈਗਾ ਖੁਸ਼ੀਆਂ ਦਾ ਤਿਉਹਾਰ। ਅਸੀਂ ਕਹਿੰਦੇ ਆ ਦੀਵਾਲੀ ਰੋਜ਼ ਮਨਾਉਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ, ਬਾਜ਼ਾਰ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਦੀਵਾਲੀ ਅੱਜ ਕੱਲ੍ਹ ਹੈ ਆ, ਇਹ ਹਾਲੇ ਵੀ ਜਿਹੜੇ ਲੋਕ ਬਹੁਤ ਸਾਰੇ ਕਨਫਿਊਜ਼ ਨੇ। ਅੱਜ ਇਹੀ ਲੋਕਾਂ ਨੂੰ ਪੁੱਛਣਾ ਹੈ ਕਿ ਤੁਸੀਂ ਅੱਜ ਵੀ ਦੀਵਾਲੀ ਮਨਾ ਰਹੇ ਹੋ ਕਿ ਕੱਲ੍ਹ ਮਨਾ ਰਹੇ ਹੋ?
ਦੀਵਾਲੀਆਂ ਦੋ ਹੋ ਗਈਆਂ ਜੀ। ਬਾਜ਼ਾਰ ਦੇ ਵਿੱਚ ਅੱਜ ਵੀ ਰਸ਼ ਆ ਤੇ ਕੱਲ ਵੀ ਰਸ਼ ਰਹੂਗਾ।
ਤੁਸੀਂ ਮਨਾ ਰਹੇ ਹੋ ਦੀਵਾਲੀ?
ਅਸੀਂ ਤਾਂ ਲੋਕਾਂ ਦੇ ਨਾਲ ਹੀ ਆ ਜੀ, ਪਬਲਿਕ ਦੇ ਨਾਲ ਹੀ ਆ।
ਤੁਸੀਂ ਦੀਵਾਲੀ ਕਿੱਦਣ ਮਨਾਉਣੀ ਹੈ?
ਭਾਜੀ, ਕੱਲ।
ਕੱਲ। ਤੁਹਾਡੀ ਦੀਵਾਲੀ ਕਿੱਦਣ ਹੋਏਗੀ?
ਕੱਲ ਹੋਏਗੇ।
ਇਹ ਸਾਰੇ ਕੱਲ ਵਾਲੇ ਦੀਵਾਲੀ ਵਾਲੇ ਨੇ। ਤੁਸੀਂ ਦੀਵਾਲੀ ਕਦੋਂ ਮਨਾ ਰਹੇ ਹੋ, ਅੱਜ ਕਿ ਕੱਲ?
ਤੁਹਾਡੇ ਨਾਲ ਅੱਜ ਹੀ ਮਨਾ ਲੈਂਦੇ ਆ।
ਬੋਲੋ ਤਾਰਾ। ਆਪ ਦੀਵਾਲੀ ਕਬ ਮਨਾ ਰਹੇ ਹੋ, ਅੱਜ ਕਿ ਕੱਲ?
ਅੱਜ।
ਤੁਸੀਂ ਦੀਵਾਲੀ ਕਦੋਂ ਮਨਾ ਰਹੇ ਹੋ, ਅੱਜ ਕਿ ਕੱਲ?
ਭਾਜੀ, ਕੱਲ ਨੂੰ ਮਨਾ ਰਹੇ ਆ।
ਤੁਸੀਂ ਕੱਲ ਮਨਾ ਰਹੇ ਹੋ?
ਹਾਂਜੀ।
ਇੱਧਰ ਆਓ ਜੀ, ਤੁਸੀਂ ਦੀਵਾਲੀ ਕਦੋਂ ਮਨਾ ਰਹੇ ਹੋ, ਅੱਜ ਕਿ ਕੱਲ?
ਕੱਲ।
ਤੁਹਾਡੀ ਦੀਵਾਲੀ ਕਦੋਂ, ਅੱਜ ਕਿ ਕੱਲ?
ਕੱਲ, ਕੱਲ, ਕੱਲ।
21 ਤਰੀਕ ਹੈ।
21 ਤਰੀਕ।
ਅੱਜ ਮਨਾਉਣ ਲੱਗੇ ਆ ਜੀ।
ਅੱਜ ਮਨਾਉਣ ਲੱਗੇ?
ਹਾਂਜੀ।
ਹੈਪੀ ਦੀਵਾਲੀ ਤੁਹਾਨੂੰ। ਤੁਸੀਂ ਅੱਜ ਮਨਾਉਣੀ?
ਹਾਂਜੀ, ਅੱਜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੀਵਾਲੀ ਅੱਜ ਮਨਾਉਣੀ ਕਿ ਕੱਲ ਮਨਾਉਣੀ?
ਅੱਜ ਹੀ ਮਨਾਵਾਂਗੇ ਜੀ।
ਤੁਸੀਂ ਵੀ ਅੱਜ ਮਨਾਉਣੀ?
ਅੱਜ।
ਤੁਸੀਂ ਵੀ ਇਕੱਠੇ ਮਨਾ ਲਿਓ। ਪਟਾਕੇ ਲੈ ਆਏ ਹੈ?
ਪਟਾਕੇ ਲੈਣ ਦੇ ਥੋੜੇ ਗ੍ਰੀਨ ਲਿਆਂਦੇ, ਗ੍ਰੀਨ ਪਟਾਕੇ, ਗ੍ਰੀਨ ਦੀਵਾਲੀ ਮਨਾਉਣੀ ਹੈ ਜੀ।
ਆਇਓ, ਗ੍ਰੀਨ ਸ਼ਰਟ ਪਾ ਕੇ ਆਇਆ ਅੱਜ। Happy Diwali.
Thank you sir, thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੀਵਾਲੀ ਅੱਜ ਮਨਾ ਰਹੇ ਹੋ, ਕੱਲ ਮਨਾ ਰਹੇ ਹੋ?
ਕੱਲ ਨੂੰ।
ਕੱਲ ਨੂੰ ਜੀ। ਇਹ ਵੀ ਕੱਲ ਵਾਲੇ ਨੇ, ਯਾਨੀ ਕਿ 21 ਤਰੀਕ ਦੀ ਦੀਵਾਲੀ ਜਿਹੜੀ ਉਹ ਜ਼ਿਆਦਾ ਲੋਕ ਕਰ ਰਹੇ ਨੇ ਅੱਜ, ਨਾ ਕਿ ਅੱਜ ਵੀ ਮਨਾ ਰਹੇ ਨੇ। 21 ਤਰੀਕ, 20 ਤਰੀਕ ਦੀ ਦੀਵਾਲੀ ਵੀ ਕਈ ਲੋਕ ਜਿਹੜੇ ਸੈਲੀਬ੍ਰੇਟ ਕਰ ਰਹੇ ਨੇ। ਇੱਧਰ ਵੀ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੀਵਾਲੀ ਅੱਜ ਮਨਾ ਰਹੇ ਆ ਕਿ ਕੱਲ ਮਨਾਓਗੇ?
ਦੋਨੇ ਦਿਨ ਮਨਾਵਾਂਗੇ ਜੀ।
ਵਾਹ, ਕੀ ਬਾਤ ਹੈ, ਦਿਲ ਖੁੱਲੇ ਨੇ ਪੰਜਾਬੀਆਂ ਨੇ। ਭਾਈ, ਤੁਸੀਂ ਕਿੱਦਾਂ ਮਨਾਉਣੀ ਦੀਵਾਲੀ ਜੀ?
ਕੱਲ ਹੀ ਜੀ।
ਤੁਸੀਂ ਕਿੱਦਾਂ ਮਨਾ ਰਹੇ ਹੋ ਦੀਵਾਲੀ?
ਕੱਲ।
ਪਟਾਕੇ ਲਿਆਏ?
ਹਾਂਜੀ। ਹੈਪੀ ਦੀਵਾਲੀ।
ਤੁਸੀਂ ਦੀਵਾਲੀ ਕਦੋਂ ਮਨਾਉਣੀ ਹੈ, ਇਹੀ ਦੱਸ ਦਿਓ ਬਸ। ਹਾਂਜੀ।
ਕੱਲ ਨੂੰ।
ਬੜਾ ਕੌਨਫੀਡੈਂਸ ਨਾਲ ਗਿਆ।
ਹਾਂ।
ਤੁਸੀਂ ਦੀਵਾਲੀ ਕਦੋਂ ਮਨਾਉਣੀ?
ਕੱਲ। ਕੱਲ।
21 ਤਰੀਕ ਦੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੀਵਾਲੀ ਅੱਜ ਮਨਾ ਰਹੇ ਹੋ ਕਿ ਕੱਲ?
ਜੀ।
ਕੱਲ ਨੂੰ।
ਅੱਜ ਵੀ ਹੈ, ਲੋਕਾਂ ਨੇ ਕਹਿੰਦੇ ਕੱਲ ਵੀ ਹੈ ਜੀ।
ਤੁਸੀਂ ਕਦੋਂ ਮਨਾ ਰਹੇ ਹੋ?
ਅਸੀਂ ਤਾਂ ਅੱਜ ਹੀ ਮਨਾਣੇ ਆ।
ਦੀਵਾਲੀ ਕਦੋਂ ਮਨਾ ਰਹੇ ਹੋ, ਅੱਜ ਕਿ ਕੱਲ?
ਭਾਜੀ, ਸਾਰੇ ਕੱਲ ਦੇ ਦੁਆਲੇ ਹੋਇਆ ਜੀ, ਕੱਲ ਦੇ।
ਤੁਸੀਂ ਵੀ ਕੱਲ ਕਰ ਰਹੇ ਹੋ? ਚਲੋ, happy Diwali.
Thank you, thank you ਭਾਜੀ, thank you.
ਅਸੀਂ ਅੱਜ ਮਨਾਏ, ਕੱਲ ਨੂੰ।
ਕੱਲ ਮਨਾ ਰਹੇ ਹੋ?
ਕੱਲ ਮਨਾ ਰਹੇ ਹਾਂ।
ਇਹ ਵੀ ਸਾਰੇ ਕੱਲ। 21 ਤਰੀਕ ਦੀ ਦੀਵਾਲੀ ਜ਼ਿਆਦਾ ਜਿਹੜੀਆਂ ਵੋਟਾਂ ਆ ਰਹੀਆਂ ਨੇ ਸਾਨੂੰ। ਹੁਣ ਅੱਗੇ ਗੱਲ ਕਰ ਦਿੰਦੇ ਆ। ਆ ਜਾ ਭਾਈ, ਦੀਵਾਲੀ ਅੱਜ ਮਨਾ ਰਹੇ ਹੋ ਕਿ ਕੱਲ?
ਕੱਲ।
ਕੱਲ ਮਨਾ ਰਹੇ ਹੋ ਦੀਵਾਲੀ। ਅੱਜ ਮਨਾਉਣੀ ਦੀਵਾਲੀ ਕਿ ਕੱਲ?
आज ही है।
ਆਪ ਅੱਜ ਮਨਾ ਰਹੇ ਹੋ, ਤੁਸੀਂ ਕਿੱਦਾਂ ਮਨਾ ਰਹੇ ਹੋ?
ਅਸੀਂ ਕੱਲ ਮਨਾਏਂਗੇ।
ਕੱਲ।
ਸਰ, ਦੀਵਾਲੀ ਹੈਗਾ ਖੁਸ਼ੀਆਂ ਦਾ ਤਿਉਹਾਰ। ਅਸੀਂ ਕਹਿੰਦੇ ਆ ਦੀਵਾਲੀ ਰੋਜ਼ ਮਨਾਉਣੀ ਚਾਹੀਦੀ ਹੈ।
ਇਹ ਬਾਜ਼ਾਰ ਵਾਲੇ ਕਹਿੰਦੇ ਨੇ ਦੀਵਾਲੀ ਰੋਜ਼ ਹੀ ਮਨਾਓ।
ਤੇ ਰੋਜ਼ ਹੀ, ਚਲੋ ਵਧੀਆ ਗੱਲ ਆ।
ਜਿਹੜਾ ਸਾਰਿਆਂ ਦਾ ਬੈਨੀਫਿਟ ਹੋਵੇ, ਸਾਰੇ ਖੁਸ਼ੀਆਂ ਮਨਾਉਣ, ਦੀਵਾਲੀ ਰੋਜ਼, ਦੀਵਾਲੀ ਵਰਗਾ ਤਿਉਹਾਰ ਰੋਜ਼ ਹੋਵੇ ਜੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ।
ਵਧੀਆ ਰੌਣਕਾਂ ਲੱਗੀਆਂ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹਿ ਜਾ ਬਹਿ ਜਾ ਕਰਾਈ ਪਈ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਸਾਹਿਬ। ਤੁਸੀਂ ਦੀਵਾਲੀ ਕਦੋਂ ਮਨਾ ਰਹੇ ਹੋ, ਅੱਜ ਕਿ ਕੱਲ?
ਕੱਲ।
ਤੁਸੀਂ ਕੱਲ ਮਨਾ ਰਹੇ ਹੋ। ਤੁਸੀਂ ਕਦੋਂ ਮਨਾਉਣੀ ਦੀਵਾਲੀ?
ਅਸੀਂ ਕੱਲ।
ਕੱਲ ਜੀ। ਤੁਸੀਂ ਕਦੋਂ ਮਨਾ ਰਹੇ ਹੋ?
ਕੱਲ ਨੂੰ।
ਕੱਲ੍ਹ। ਤੁਸੀਂ?
ਕੱਲ ਨੂੰ।
ਨਾਲ ਹੀ ਮਨਾਣੀ?
ਹਾਂਜੀ।
ਇਕੱਠੇ ਮਨਾ ਲਿਓ ਵੇ। ਤੁਸੀਂ ਦੀਵਾਲੀ ਕਦੋਂ ਮਨਾ ਰਹੇ ਹੋ ਜੀ?
ਕੱਲ ਨੂੰ।
ਅਸੀਂ ਕੱਲ ਮਨਾਵਾਂਗੇ ਬਾਈ।
ਕੱਲ ਮਨਾ ਰਹੇ ਹੋ ਜੀ। ਪਟਾਕੇ ਪਟੂਕੇ ਕੱਲ?
ਨਹੀਂ ਯਾਰ, ਪਟਾਕੇ ਨਹੀਂ ਵਜਾਉਣੇ ਹੈਗੇ। ਨਹੀਂ ਯਾਰ, ਇੱਦਾਂ ਮਨਾਵਾਂਗੇ।
ਕਿਆ ਬਾਤ ਹੈ, ਬਹੁਤ ਵਧੀਆ ਗੱਲ ਭਾਈ, happy Diwali.
Happy Diwali.
ਬਾਜ਼ਾਰਾਂ ਦੇ ਵਿੱਚ ਕਿੰਨਾ ਰਸ਼ ਆ, ਲੇਕਿਨ ਉਹਦੇ ਵਿੱਚ ਵੀ ਆਪਾਂ ਪੁੱਛ ਰਹੇ ਇੱਕ ਸਵਾਲ ਬਾਈ ਹੁਣਾਂ ਨੂੰ, ਤੁਸੀਂ ਦੀਵਾਲੀ ਅੱਜ ਮਨਾਉਣੀ ਕਿ ਕੱਲ?
ਨਹੀਂ ਜੀ, ਕੱਲ੍ਹ ਨੂੰ ਦੀਵਾਲੀ, ਕੱਲ੍ਹ ਮਨਾਵਾਂਗੇ।
ਤੁਹਾਡੀ ਕੱਲ?
ਹਾਂਜੀ, ਕੱਲ ਮਨਾਉਂਗੇ।
ਆਏ ਹੈਪੀ ਦੀਵਾਲੀ।
ਹੈਪੀ ਦੀਵਾਲੀ ਜੀ।
ਕਿਵੇਂ ਚੱਲਦਾ, ਵਧੀਆ?
ਬਹੁਤ ਵਧੀਆ ਭਾਜੀ।
ਰੌਣਕਾਂ ਵੇ?
ਬਹੁਤ ਓਕੇ ਰਿਪੋਰਟ ਆ ਤੁਹਾਡੀ।
ਸਵਾਲ ਤੁਹਾਨੂੰ ਮੇਰਾ ਇਹ, ਬਾਜ਼ਾਰ 'ਚ ਰਸ਼ ਤਾਂ ਬਹੁਤ ਆ, ਦੀਵਾਲੀ ਅੱਜ ਹੈ ਕਿ ਕੱਲ ਆ?
ਦੀਵਾਲੀ ਮੇ ਵੀ ਕੱਲ ਵਾ।
ਚਲੋ ਜੀ, ਦੇਖ ਲਓ ਬਾਜ਼ਾਰ 'ਚ ਹੀ ਸੀਗੇ, ਫਗਵਾੜਾ ਮੇਨ ਬਾਜ਼ਾਰ, ਜਿੱਥੇ ਕਿ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਹਰ ਕੋਈ ਦੀਵਾਲੀ ਦੀ ਸ਼ਾਪਿੰਗ ਕਰਨ ਆ ਰਿਹਾ। ਸੋ ਲੋਕਾਂ ਨੂੰ ਅਸੀਂ ਇੱਕ ਜੈਨੂਅਨ ਸਵਾਲ ਵੈਸੇ ਪੁੱਛਿਆ ਕਿ ਚਲੋ ਜਾਣਦੇ ਆ ਲੋਕਾਂ ਦਾ ਕੀ ਕਹਿਣਾ ਇਸ ਤੇ। ਸੋ ਬਹੁਤਿਆਂ ਨੂੰ ਸਵਾਲ ਪੁੱਛਿਆ ਕਿ ਤੁਸੀਂ ਦੀਵਾਲੀ ਕਦੋਂ ਮਨਾ ਰਹੇ ਹੋ, ਹਰ ਇੱਕ ਨੇ ਆਪਣੇ ਆਪਣੇ ਤਰੀਕੇ ਨਾਲ ਜਵਾਬ ਦਿੱਤਾ, ਕੋਈ ਅੱਜ ਮਨਾ ਰਿਹਾ ਹੈ, ਕੋਈ ਕੱਲ੍ਹ ਮਨਾਏਗਾ। ਸੋ ਤੁਹਾਡਾ ਕੀ ਸੋਚਣਾ ਹੈ, ਤੁਸੀਂ ਦੀਵਾਲੀ ਕਿਸ ਦਿਨ ਮਨਾ ਰਹੇ ਹੋ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਕਰੋ। ਫਗਵਾੜੇ ਵਾਲੋ, ਜੇਕਰ ਤੁਸੀਂ ਇਸ ਵੀਡੀਓ 'ਚ ਹੈਗੇ ਹੋ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀ ਇਸ ਵੀਡੀਓ 'ਚ ਹੈਗੇ ਹੋ।